ਬੀਤੇ ਦਿਨ ਹੁਸ਼ਿਆਰਪੁਰ ਵਿਖੇ ਕਰਵਾਈ ਗਈ ਸਰਕਾਰ ਵਪਾਰ ਮੇਲੇ ਲਈ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਹੈ ਕਿ ਪਿਛਲੀ ਸਰਕਾਰਾਂ ਵੇਲੇ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਉਹਨਾਂ ਤੋਂ ਦੂਰੀ ਬਣਾ ਕੇ ਰੱਖੀ ਜਾਂਦੀ ਸੀ ਤੇ ਹੁਣ ਅਸੀਂ ਲੋਕਾਂ ਦੇ ਵਿਚਕਾਰ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਹਾਂ ਤੇ ਮੌਕੇ ਤੇ ਹੀ ਜਿਹੜਾ ਕਿ ਉਹਨਾਂ ਨੂੰ ਹੱਲ ਕੀਤਾ ਜਾ ਰਿਹਾ ਹੈ। ਮਾਨ ਨੇ ਕਿਹਾ ਕਿ ਅਸੀਂ ਧਰਮ ਜਾਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ। ਤੇ ਉੱਥੇ ਪੰਜਾਬ ਨੂੰ ਦੇਸ਼ ਦਾ ਮੋਹਰੀ ਸੂਬਾ ਬਣਾਉਣ ਦੇ ਲਈ ਰੋਜ਼ਗਾਰ, ਸਿਹਤ, ਸਿੱਖਿਆ ਅਤੇ ਸਹੂਲਤਾਂ ਉੱਤੇ ਕੰਮ ਕੀਤਾ ਜਾ ਰਿਹਾ ਹੈ।
ਮੰਤਰੀ ਦਾ ਕੰਮ ਇਹ ਥੋੜੀ ਹੁੰਦਾ ਕਿ ਆਰਾਮ ਨਾਲ ਕੁਰਸੀ ਤੇ ਬਹਿ ਜੇ ਤੇ ਮੁੜ ਕੇ ਲੋਕਾਂ ਨੂੰ ਆਪਦੇ ਹਾਲ ਤੇ ਛੱਡ ਦੇ। ਮੁੱਖ ਮੰਤਰੀ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਉਹਨੇ ਸਟੇਟ ਚਲਾਉਣੀ ਹੈ, ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕਿਤੇ ਕੋਈ ਲੋਕਾਂ 'ਚ ਭੜਕਾਹਟ ਤਾਂ ਨਹੀਂ। ਕਹਿੰਦੇ ਜੀ ਸੁਣਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਇੰਨਾ ਸ਼ਾਨਦਾਰ ਰਾਜ ਕਰਦੇ ਸੀ ਉਹ ਕਿ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੇ ਘਰਾਂ ਦੇ ਕੰਧ ਨਾਲ ਕੰਨ ਲਾ ਕੇ ਸੁਣਦੇ ਸੀ ਕਿ ਮੇਰੀ ਪਰਜਾ ਮੇਰੇ ਖਿਲਾਫ ਗੱਲ ਤਾਂ ਨਹੀਂ ਕਰ ਰਹੀ, ਕੋਈ ਕਮੀ ਤਾਂ ਨਹੀਂ ਹੈਗੀ ਮੇਰੀ ਪਰਜਾ ਨੂੰ, ਕੀ ਗੱਲ ਕਰ ਰਹੇ ਹੈ ਪਬਲਿਕ। ਦਰਬਾਰ ਚ ਆ ਕੇ ਤਾਂ ਹਰੇਕ ਹੀ ਤਾਰੀਫ ਕਰ ਦਿੰਦਾ ਹੈ। ਇਦਾਂ ਸੁਣੀਏ ਭੇਸ ਬਦਲ ਕੇ ਲੋਕਾਂ ਦੇ ਘਰਾਂ 'ਚ ਜੋ ਗੱਲਾਂ ਬਾਤਾਂ ਹੁੰਦੀਆਂ ਸੀ ਕਿ ਰਾਜੇ ਬਾਰੇ, ਸਰਕਾਰ ਬਾਰੇ ਕੀ ਲੋਕਾਂ ਦੇ ਵਿਊ ਨੇ, ਸੁਣਦੇ ਸੀ। ਸੁਣਦੇ ਤਾਂ ਮੈਨੂੰ ਲੱਗਦਾ ਪਹਿਲਾਂ ਵਾਲੇ ਵੀ ਹੋਣਗੇ ਆਪ ਕਾਂਗਰਸੀ ਤੇ ਅਕਾਲੀ, ਕੰਧਾਂ ਨਾਲ ਕੰਨ ਲਾ ਕੇ, ਪਰ ਸੁਣਦੇ ਇਹ ਹੋਣੇ ਕਿਸੇ ਦੇ ਘਰੇ ਕੋਈ ਰੁਪਈਆ ਬਚਿਆ ਤਾਂ ਨਹੀਂ, ਕਿਸੇ ਦੇ ਘਰੇ ਕੋਈ ਚਿੱਟੇ ਦੀ ਪੁੜੀ ਪਹੁੰਚਣ ਤੋਂ ਤਾਂ ਨਹੀਂ ਰਹਿ ਗਈ, ਕੋਈ ਨਸ਼ੇੜੀ ਵੀ ਤੋਂ ਬਿਨਾਂ ਕੋਈ ਘਰ ਰਹਿ ਤਾਂ ਨਹੀਂ ਗਿਆ, ਪਤਾ ਕਰੋ। ਉਹ ਇਸ ਕੰਮ ਵਾਸਤੇ ਸੀ। ਫਿਰ ਕਿਵੇਂ ਤਰੱਕੀ ਕਰ ਲਓਗੇ ਤੁਸੀਂ? ਨਹੀਂ ਹੋ ਸਕਦਾ। ਉਹਦੇ ਵਾਸਤੇ ਡੇਅਰਿੰਗ ਡਿਸੀਜਨ ਲੈਣੇ ਪਏ। ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਧਰਮ ਦੀ ਜਾਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਧਰਮ ਤੁਹਾਡਾ ਆਪਣਾ ਨਿੱਜੀ ਹੈ ਜੀ। ਜੇ ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਜੇ ਕਿਸੇ ਨੂੰ ਨਿੰਮ ਪੂਜ ਕੇ, ਨਿੰਮ ਨੂੰ ਮੱਥਾ ਟੇਕ ਕੇ ਸੰਤੁਸ਼ਟੀ ਮਿਲਦੀ ਹੈ, ਤਾਂ ਮੈਨੂੰ ਕੋਈ ਹੱਕ ਨਹੀਂ ਹੈ ਕਹਿਣ ਦਾ ਕਿ ਤੇਰੇ ਨਿੰਮ ਨਾਲੋਂ ਮੇਰੀ ਬੇਰੀ ਅੱਛੀ ਹੈ। ਨਾ, ਮੈਨੂੰ ਬੇਰੀ ਪੂਜ ਕੇ ਮਿਲਦੀ ਹੈ। ਇਹ ਤਾਂ ਤੁਹਾਡਾ ਆਪਣਾ ਜੀ, ਜਿੱਥੇ ਮਨ ਖੜਦਾ ਹੈ ਖੜਾਓ, ਪਰ ਹਾਂ ਜਦੋਂ ਦੇਸ਼ ਦਾ ਸਵਾਲ ਹੋ ਜਾਏ ਉਦੋਂ ਇੱਕ ਹੋ ਜਾਓ ਬਸ। ਦੇਸ਼ ਵੇਲੇ ਤੁਹਾਨੂੰ ਉਹ ਵਰਤ ਲੈਂਦੇ ਆ। ਇਸ ਕਰਕੇ ਮੈਂ ਤੁਹਾਡੇ ਕੋਲ ਸੈਂਟਰ ਪੰਜਾਬ ਵਾਲੇ ਪਾਸੇ ਤਾਂ ਮਤਲਬ ਪਤਾ ਨਹੀਂ ਕਿਉਂ ਉਹਦੀ ਹੱਥ ਖਿੱਚ ਲੈਂਦੇ ਆ, ਨਾ ਪੰਜਾਬ 'ਚ ਨਹੀਂ। ਕੋਈ ਗੱਲ ਨਹੀਂ। ਮੈਂ ਜਦੋਂ ਨੀਤੀ ਆਯੋਗ ਦੀਆਂ ਮੀਟਿੰਗਾਂ 'ਚ ਗਿਆ, ਮੈਂ ਕਿਹਾ ਜੀ ਆਰਡੀਐਫ ਦਾ ਪੈਸਾ ਰੋਕਿਆ, ਐਨਐਚਐਮ ਦਾ ਪੈਸਾ ਰੋਕਿਆ ਪਿਆ, ਜੀਐਸਟੀ ਦਾ ਸਾਡਾ ਬਕਾਇਆ ਬਹੁਤ ਜ਼ਿਆਦਾ ਪਿਆ, ਵੈਟ ਤੇ ਸਾਡੇ ਓਐਸਟੀ ਦੇ ਜਿਹੜੇ ਪੈਸੇ ਨੇ ਉਹ ਸਾਡੇ ਦੇ ਦਿਓ।
ਜਦੋਂ ਦੋ ਤਿੰਨ ਵਾਰੀ ਕਿਹਾ, ਇੱਕ ਅਫਸਰ ਉੱਥੇ ਮੇਰਾ ਫੈਨ ਹੈ ਨੀਤੀ ਆਯੋਗ 'ਚ, ਉਹ ਮੇਰੇ ਕੋਲ ਆਇਆ, ਮੈਨੂੰ ਕਹਿੰਦਾ, ਮਾਨ ਸਾਹਿਬ, ਇੱਥੋਂ ਨਹੀਂ ਮਿਲਣੇ ਪੈਸੇ। ਮੈਂ ਕਿਹਾ, ਜੇ ਨੀਤੀ ਆਯੋਗ 'ਚੋਂ ਨਹੀਂ ਮਿਲਣੇ, ਹੋਰ ਕਿੱਥੋਂ ਮਿਲਣੇ ਆ ਫਿਰ? ਹੋਰ ਮੈਂ ਹੁਣ ਸਿੰਗਾਪੁਰ ਤੋਂ ਲੈ ਕੇ ਆਵਾਂ ਪੈਸੇ ਪੰਜਾਬ ਵਾਸਤੇ? ਕਹਿੰਦਾ, ਨਹੀਂ ਜੀ, ਲੋਕਾਂ ਕੋਲੇ ਜਾਓ। ਮੈਂ ਕਿਹਾ, ਪੰਜਾਬ ਦੇ ਲੋਕਾਂ ਨੇ ਤਾਂ ਭੇਜਿਆ ਇੱਥੇ, 92 ਸੀਟਾਂ ਦੇ ਦਿੱਤੀਆਂ। ਕਹਿੰਦੇ, ਨਹੀਂ, ਇੱਕ ਵਾਰੀ ਫੇਰ ਜਾਓ। ਮੈਂ ਕੀ ਮਤਲਬ? ਕਹਿੰਦੇ, ਲੋਕ ਸਭਾ ਦੇ ਵਿੱਚ 13 ਦੀਆਂ 13 ਸੀਟਾਂ ਲੈ ਕੇ ਆ ਜਾਓ, ਲੈ ਮਜਾਲ ਹੈ 1 ਰੁਪਈਆ ਵੀ ਤੁਹਾਡਾ ਇਨਸੈਂਟਿਵ ਕੋਈ ਐਸਾ ਜਿਹੜਾ ਪੰਜਾਬ ਦਾ ਰੋਕ ਸਕਣ। ਆਹ ਗੱਲ ਉਹਨੇ ਮੈਨੂੰ ਕਹੀ। ਮੈਂ ਤਾਂ ਆਇਆ ਤੁਹਾਡੇ ਕੋਲੇ, ਕਿਉਂਕਿ ਇਹਨਾਂ ਨੂੰ ਤਾਂ ਵੋਟ ਚਾਹੀਦੀ ਨਹੀਂ ਹੈਗੀ। ਉਹ ਤਾਂ ਕਹਿੰਦੇ ਸਾਡੀਆਂ 370 ਆਉਣਗੀਆਂ, ਜਿੱਥੋਂ ਮਰਜ਼ੀ ਪੂਰੀਆਂ ਕਰ ਲਓ, ਸਾਨੂੰ ਚਾਹੀਦੀ ਹੈ। ਮੈਨੂੰ ਮੇਰੀਆਂ 13 ਪੂਰੀਆਂ ਕਰ ਦਿਓ, ਮੇਰੇ 13 ਹੱਥ ਹੋ ਜਾਣਗੇ। ਪਾਸਵਰਡ ਮੈਨੂੰ ਪਤਾ ਹੈ ਕਿ ਪਾਰਲੀਮੈਂਟ 'ਚ ਬੋਲੀਦਾ ਕਿਵੇਂ ਹੈ ਤੇ ਬੋਲ ਕੇ ਕੰਮ ਕਰਾਈਦਾ ਕਿਵੇਂ ਹੈ। ਉਹ 13 ਦੇ 13 ਨੂੰ ਮੈਂ ਆਪ ਹੀ ਦੱਸ ਦੂੰਗਾ। ਤੁਸੀਂ ਥੱਲੇ ਵਾਲਾ ਕੰਮ ਕਰ ਦਿਓ, ਉੱਪਰ ਤੇ ਮੇਰੇ ਤੇ ਛੱਡ ਦਿਓ, ਮੈਂ ਹੈਗਾ ਇਸੇ ਕੰਮ ਤੇ ਹੀ ਆ ਮੈਂ। ਤੁਸੀਂ ਪਹਿਲਾਂ ਚੈੱਕ ਕਰ ਲਏ, ਬੀਜੇਪੀ ਵਾਲੇ ਵੀ ਚੈੱਕ ਕਰ ਲਏ ਤੁਸੀਂ।
ਜਿਸ ਵੇਲੇ ਪੰਜਾਬ ਦੀ ਇੰਡਸਟਰੀ ਦੇ ਹੱਕ ਖੋਏ ਜਾ ਰਹੇ ਸੀ, ਉਸ ਵੇਲੇ ਕਿੱਥੇ ਸੀ ਤੁਹਾਡੇ ਐਮਪੀ? ਚਲੋ ਇੱਕ ਇੱਕ ਸਾਡਾ ਜਲੰਧਰ ਤੋਂ, ਬਾਕੀ 12। ਜਿਸ ਵੇਲੇ ਕਿਸਾਨਾਂ ਦਾ ਮਸਲਾ ਹੋਇਆ ਸੀ, ਕਿੱਥੇ ਸੀ? ਜਿਸ ਵੇਲੇ 26 ਜਨਵਰੀ ਚੋਂ ਸਾਡੇ ਪੰਜਾਬ ਦੀ ਝਾਂਕੀ ਹੋਈ ਕੱਢੀ ਜਾ ਰਹੀ ਸੀ, ਉਦੋਂ ਕਿੱਥੇ ਸੀ ਜਿਹੜੇ ਇੱਥੋਂ ਨੁਮਾਇੰਦੇ? ਮੈਂ ਇਕੱਲਾ ਲੜੀ ਜਾਂਦਾ ਜੀ ਉਹਨਾਂ ਨਾਲ। ਮੈਂ ਚੰਗਾ ਭਲਾ ਕਲਾਕਾਰ ਸੀ, ਮੈਂ ਕੋਈ ਫੇਲ ਕਲਾਕਾਰ ਤਾਂ ਹੈ ਨਹੀਂ ਸੀਗਾ ਕਿ ਇੱਧਰ ਆ ਗਿਆ ਫੇਲ ਹੋ ਕੇ। ਮੈਂ ਤਾਂ ਆਪਣਾ ਚੱਲਦਾ ਟੌਪ ਤੇ ਆਪਣਾ ਕਰੀਅਰ ਛੱਡ ਕੇ ਆਇਆ। ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗੇ ਲੈਣ ਦੀ ਜੀ? ਮੈਨੂੰ ਕੀ ਲੋੜ ਸੀ ਇਹਨਾਂ ਨਾਲ ਲੜਾਈਆਂ ਲੜਨ ਦੀ? ਕੇਜਰੀਵਾਲ ਅਫਸਰ ਸੀ, ਉਹਨੂੰ ਕੀ ਲੋੜ ਸੀ? ਰੋਜ਼ ਆਲੋਚਨਾ, ਰੋਜ਼ ਈਡੀ ਦਾ ਸੰਮਣ ਆਉਂਦਾ।
ਤੁਹਾਡੇ ਕਰਕੇ ਲੜ ਰਹੇ ਹਾਂ ਅਸੀਂ, ਆਪਣੇ ਬੱਚਿਆਂ ਕਰਕੇ ਨਹੀਂ ਲੜ ਰਹੇ, ਤੁਹਾਡੇ ਬੱਚਿਆਂ ਕਰਕੇ ਲੜ ਰਹੇ ਹਾਂ। ਇਸ ਕਰਕੇ ਤੁਹਾਡਾ ਸਾਥ ਲੈਣ ਵਾਸਤੇ ਆਏ ਹਾਂ ਕਿ ਮੈਂ ਕੱਲਾ ਲੜ ਰਿਹਾ ਬੀਜੇਪੀ ਨਾਲ, ਕੱਲਾ ਲੜ ਰਿਹਾ ਸੈਂਟਰ ਨਾਲ, ਕੱਲਾ ਲੜ ਰਿਹਾ ਗਵਰਨਰ ਨਾਲ ਪੰਜਾਬ ਵਾਸਤੇ। 2 ਸਾਲ ਹੋ ਗਏ, ਅੱਜ 16 ਨੂੰ 2000 ਹੋ ਜਾਣਗੇ।
1 ਰੁਪਈਏ ਦਾ ਵੀ ਤੁਹਾਨੂੰ ਕੋਈ ਘਪਲਾ ਸਾਹਮਣੇ ਆਇਆ ਹੋਵੇ, ਮੁੱਖ ਮੰਤਰੀ ਨੇ 1 ਰੁਪਈਆ ਲੈ ਲਿਆ, 1 ਰੁਪਈਆ, ਸਿੰਗਲ ਰੁਪੀਸ ਨੋ। ਕਿਉਂ? ਕਿਉਂਕਿ ਯਾਰ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਇਆ। ਇਦੋਂ ਵੱਡਾ ਹੋਰ ਲੋਕ ਕੀ ਦੇ ਦੇਣਗੇ? ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਤੇ ਬਿਠਾਤਾ, ਇਹ ਤੋਂ ਬਾਅਦ ਕੀ ਦੇ ਦੇਣਗੇ ਲੋਕ ਹੋਰ? ਫਿਰ ਤਾਂ ਰੱਬ ਨੂੰ ਧਰਤੀ ਤੇ ਥੱਲੇ ਲਾਉਣ ਵਾਲੀ ਗੱਲ ਹੀ ਹੈ। ਤਾਂ ਫਿਰ ਉਸ ਤੋਂ ਬਾਅਦ ਹੋਰ ਕੀ ਚਾਹੁੰਦੇ ਆ ਰੱਬ ਤੋਂ?
ਹੁਣ ਫਰਜ਼ ਇਹ ਬਣਦਾ ਕਿ ਇਸ ਅਹੁਦੇ ਦੀ ਗਰਿਮਾ ਨੂੰ ਕਾਇਮ ਰੱਖੀਏ, ਇਸ ਅਹੁਦੇ ਦੀ ਗਰਿਮਾ ਤੇ ਬਹਿ।